ਨੀ ਚੱਕੇ ਝੋਲਾ ਨਿੱਤ ਚੜ੍ਹ ਜਾਂਦੀ ਬੱਸ ਤੇ, ਲੱਗੇ ਕਹਿਣੇ ਵਿੱਚੋਂ ਬਾਹਰ ਹੋ ਗਈ ਜੱਟ ਦੇ। ਨੀ ਚੱਕੇ ਝੋਲਾ ਨਿੱਤ ਚੜ੍ਹ ਜਾਵੇਂ ਬੱਸ ਤੇ, ਲੱਗੇ ਕਹਿਣੇ ਵਿੱਚੋਂ ਬਾਹਰ ਹੋ ਗਈ ਜੱਟ ਦੇ। ਕਾਹਦਾ ਕਰਤਾ ਕਿਰਾਇਆ ਮਾਫ ਸਰਕਾਰ ਨੇ, ਨਹੀਂ ਅੱਡੇ ਉੱਤੇ ਰਹਿੰਦੀਆਂ ਖੜੀ। ਮੈਂ ਟੋਆ ਪੱਟ ਕੇ ਆਧਾਰ ਕਾਰਡ ਦੱਬ ਦੂੰ, ਨੀ ਆਈ ਨੀ ਤੂੰ ਜਾਣੋ ਹਟਦੀ। ਮੈਂ ਟੋਆ ਪੱਟ ਕੇ ਆਧਾਰ ਕਾਰਡ ਦੱਬ ਦੂੰ, ਨੀ ਆਈ ਨੀ ਤੂੰ ਜਾਣੋ ਹਟਦੀ। ਉਹ ਪਤਾ ਕੀ ਕਹਿੰਦੀ? ਕਹਿੰਦੀ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ, ਮੈਂ ਨਹਾਉਣ ਪੰਜ ਸੁੱਖੇ ਚੜ੍ਹਦੇ ਸਿਆਲ ਵੇ। ਤੂੰ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ, ਮੈਂ ਨਹਾਉਣ ਪੰਜ ਸੁੱਖੇ ਚੜ੍ਹਦੇ ਸਿਆਲ ਵੇ। ਮੇਰੀ ਰੱਬ ਨਾਲ ਬਿਰਤੀ ਆ ਲੱਗਦੀ ਵੇ, ਉਹੀ ਸਾਰੀ ਮਿਹਰ ਰੱਖਦਾ। ਸਾਨੂੰ ਗੌਰਮੈਂਟ ਦਿੰਦੀ ਆ ਸਹੂਲਤਾਂ ਵੇ, ਤੇਰਾ ਕਿਉਂ ਬਲੱਡ ਘਟਦਾ? ਸਾਨੂੰ ਗੌਰਮੈਂਟ ਦਿੰਦੀ ਆ ਸਹੂਲਤਾਂ ਵੇ, ਤੇਰਾ ਕਿਉਂ ਬਲੱਡ ਘਟਦਾ? ਉਹ ਕਹਿੰਦਾ, ਐਵੇਂ ਚੱਕਰਾਂ 'ਚ ਜੱਟ ਨੂੰ ਤੂੰ ਪਾਉਣੀ ਐ, ਨੀ ਘਰੇ ਨਹਾਉਂਦੀ ਨੀ ਤੇ ਉੱਥੇ ਜਾ ਕੇ ਨਹਾਉਣੀ ਐ। ਓ ਐਵੇਂ ਚੱਕਰਾਂ 'ਚ ਜੱਟ ਨੂੰ ਤੂੰ ਪਾਉਣੀ ਐ, ਘਰੇ ਨਹਾਉਂਦੀ ਨੀ ਤੇ ਉੱਥੇ ਜਾ ਕੇ ਨਹਾਉਣੀ ਐ। ਰੱਖੇ ਮਨ ਵਿੱਚ ਮੈਲ ਜਿਉਣ ਜੋਗੀਏ ਨੀ, ਮੂੰਹੋਂ ਰਾਮ ਰਾਮ ਰੱਟਦੀ। ਮੈਂ ਟੋਆ ਪੱਟ ਕੇ ਆਧਾਰ ਕਾਰਡ ਦੱਬ ਦੂੰ, ਨੀ ਆਈ ਨੀ ਤੂੰ ਜਾਣੋਂ ਹਟਦੀ।
ਓਕੇ ਜੀ।
ਪਰ ਹੁਣ ਇਹ ਵੀ ਆਉਣ ਦੁਬਾਰਾ।